A I, artificial intelligence. ਜੇ A I ਨੂੰ ਆਪਾਂ ਸਿੱਧੇ ਪੱਧਰੇ ਜਿਹੇ ਲਫ਼ਜ਼ਾਂ ਦੇ ਵਿੱਚ ਬਿਆਨ ਕਰਦੇ ਹਾਂ ਤਾਂ ਉਹਦਾ ਮਤਲਬ ਇਹ ਹੈ ਕਿ ਇਹ ਕੰਪਿਊਟਰ ਸਾਇੰਸ ਦੀ ਇੱਕ ਬ੍ਰਾਂਚ ਹੈ। ਕੰਪਿਊਟਰ ਨੇ ਇਸ ਤਰ੍ਹਾਂ ਦੀ ਇੱਕ ਚੀਜ਼ ਕ੍ਰੀਏਟ ਕਰਤੀ ਜਿਹੜੀ ਕਿ ਮਨੁੱਖ ਦੇ ਬਰਾਬਰ ਮਨੁੱਖ ਵਾਂਗੂ ਹੀ ਖੜੀ ਹੋ ਗਈ। ਹੁਣ ਹੈ ਕੀ ਚੀਜ਼ ਹੈ? ਜਿਸ ਤਰ੍ਹਾਂ ਇੱਕ ਮਨੁੱਖ ਹੁੰਦਾ ਹੈ, ਉਹ ਕੋਈ ਸਿਚੁਏਸ਼ਨ ਹੁੰਦੀ ਹੈ, ਉਹਨੂੰ ਅਡੈਪਟ ਕਰਦਾ ਹੈ, ਉਹ ਨਵੇਂ ਐਕਸਪੀਰੀਅੰਸ ਹੈ ਉਹਨਾਂ ਤੋਂ ਸਿੱਖਦਾ ਹੈ, ਉਹ ਪ੍ਰੋਬਲਮ ਸੋਲਵਿੰਗ ਕਰਦਾ ਹੈ ਜਾਂ ਫਿਰ ਜੱਜਮੈਂਟ ਕਰਦਾ ਹੈ। ਐਸੇ ਤਰੀਕੇ ਹੁਣ ਕੰਪਿਊਟਰ ਦੁਆਰਾ ਜਾਂ ਕੰਪਿਊਟਰ ਦੁਆਰਾ ਬਣਾਏ ਗਏ ਜਿਹੜੇ ਰੋਬੋਟ ਨੇ, ਉਹ ਮਨੁੱਖਾਂ ਵਾਂਗੂ ਹੀ ਸੋਚਦੇ ਨੇ, ਮਨੁੱਖਾਂ ਵਾਂਗੂ ਹੀ ਗੱਲ ਕਰਦੇ ਨੇ, ਪ੍ਰੋਬਲਮ ਸੋਲਵਿੰਗ ਕਰਦੇ ਨੇ ਤੇ ਨਾਲ ਦੀ ਨਾਲ ਜੱਜਮੈਂਟ ਕਰਦੇ ਨੇ। ਜੇ ਤੁਸੀਂ A I ਦੀ ਜੇ ਆਪਾਂ ਗੱਲ ਕਰੀਏ ਤਾਂ ਸਿੰਪਲ ਅਲੈਕਸਾ ਜਾਂ ਸੀਰੀ ਨਹੀਂ, A I ਦਾ ਮਤਲਬ ਹੈ ਜਿਵੇਂ ਚੈਟ ਜੀਪੀਟੀ। ਚੈਟ ਜੀਪੀਟੀ ਨਾਲ ਜੇ ਤੁਸੀਂ ਗੱਲਬਾਤ ਕਰਦੇ ਹੋ ਵੀ ਭਾਈ ਕੀ ਹਾਲ ਚਾਲ ਹੈ, ਮੈਂ ਅੰਗਰੇਜ਼ੀ 'ਚ ਬੋਲਦੀ ਹਾਂ ਤੇ ਤੂੰ ਪੰਜਾਬੀ 'ਚ ਬੋਲ, ਉਹ ਅੱਗੋਂ ਜਵਾਬ ਪੰਜਾਬੀ 'ਚ ਦਿੰਦੇ ਆ। ਦੁਨੀਆ ਦੀ ਕਿਸੇ ਚੀਜ਼ ਬਾਰੇ ਉਹਦੇ ਨਾਲ ਗੱਲ ਕਰ ਲਓ, ਉਹਨਾਂ ਦੇ ਕੋਲੇ ਉਹਦਾ ਜਵਾਬ ਹੈ। ਉਹ ਤੁਹਾਨੂੰ ਸੁਜੈਸ਼ਨਸ ਦਿੰਦੇ ਨੇ, ਉਹ ਤੁਹਾਨੂੰ ਦੱਸਦੇ ਨੇ ਵੀ ਕੀ ਚੀਜ਼ ਠੀਕ ਹੈ, ਕੀ ਗਲਤ ਹੈ। ਸੋ ਕੰਪਿਊਟਰ ਸਾਇੰਸ ਨੇ ਮਨੁੱਖ ਵਰਗਾ ਇੱਕ ਹੋਰ ਮਨੁੱਖ ਬਣਾ ਕੇ, ਸਮਝ ਲਓ ਕਿ ਇੱਕ ਹੋਰ ਮਸ਼ੀਨ ਬਣਾ ਕੇ ਉਹਦੇ ਜਿੰਨੀ ਜਾਂ ਉਸ ਤੋਂ ਵੱਧ ਇੰਟੈਲੀਜੈਂਟ ਉਹ ਬਰਾਬਰ ਖੜੀ ਕਰਤੀ ਹੈ। ਔਰ ਕਈ ਚੀਜ਼ਾਂ ਦੇ ਵਿੱਚ A I ਜਿਹੜੀ ਹੈ ਉਹ ਕਹਿੰਦੇ ਆਮ ਮਨੁੱਖਾਂ ਦੇ ਨਾਲੋਂ ਵੀ ਵਧੀਆ ਕੰਮ ਕਰਦੀ ਹੈ। ਅੱਛਾ, A I ਦੀ ਇਜਾਦ ਕੀਤੀ ਗਈ ਅਮਰੀਕਾ ਦੇ ਵਿੱਚ। ਅਮਰੀਕਾ ਨੇ ਪੰਜ ਸੌ ਬਿਲੀਅਨ ਡਾਲਰ ਖਰਚ ਕੀਤਾ ਇਹਦੀ ਸਾਰੀ ਅਹ, ਜਿਹੜੀ ਹੈ ਇਹਨੂੰ ਇਜਾਦ ਕਰਨ ਦੇ ਲਈ। ਇੱਥੋਂ ਦੇ ਸਾਇੰਟਿਸਟ ਹੋਏ, ਇੱਥੋਂ ਦੇ ਜਾਂ ਫਿਰ ਇੰਜੀਨੀਅਰਸ ਹੋਏ, ਉਹਨਾਂ ਨੇ A I ਬਣਾਈ। ਦੋ ਹਜ਼ਾਰ ਤੇਈ ਦਾ ਜੇ ਆਪਾਂ ਗੱਲ ਕਰਦੇ ਹਾਂ, Word of the Year A I C, artificial intelligence. ਹੁਣ ਸਿੰਪਲ ਜਿਹੀ ਗੱਲ ਹੈ, ਅਮਰੀਕਾ A I ਦਾ ਘਰ ਹੈ। ਹੁਣ ਚਾਈਨਾ ਨੇ ਇੱਕ A I ਵਰਗੀ ਨਵੀਂ ਐਪ ਲਾਂਚ ਕੀਤੀ ਹੈ ਲਾਸਟ ਵੀਕ। ਉਹਦਾ ਨਾਮ ਹੈ ਜੀ ਡੀਪ ਸੀਕ ਐਪ। ਮਾਡਲ R I ਉਹਨਾਂ ਨੇ ਲਾਂਚ ਕੀਤਾ ਹੈ। ਉਹ A I ਜਿੰਨਾ ਹੀ ਵਧੀਆ ਹੈ ਤੇ A I ਜਿੰਨਾ ਹੀ ਇੰਟੈਲੀਜੈਂਟ ਹੈ ਜਾਂ ਉਸ ਤੋਂ ਵੱਧ ਵਧੀਆ ਕੰਮ ਕਰ ਰਿਹਾ। ਹੁਣ ਜੇ ਅਮਰੀਕਾ ਦੀ ਗੱਲ ਕਰੀਏ ਤਾਂ ਪੰਜ ਸੌ ਬਿਲੀਅਨ ਡਾਲਰ ਖਰਚਿਆ ਉਹਨਾਂ ਨੇ A I ਨੂੰ ਡਿਵੈਲਪ ਕਰਨ ਦੇ ਲਈ। ਜੇ ਗੱਲ ਕਰੀਏ ਚਾਈਨਾ ਦੀ ਐਪ ਦੀ, ਉਹ ਕਹਿੰਦੇ ਸਾਡਾ ਛੇ ਛੇ ਮਿਲੀਅਨ ਡਾਲਰ ਲੱਗਿਆ। ਪੰਜ ਸੌ ਬਿਲੀਅਨ ਵਰਸਸ ਛੇ ਮਿਲੀਅਨ। ਔਰ ਜਦੋਂ ਇਹ ਐਪ ਜਿਹੜੀ ਹੈ ਉਹ ਮਾਰਕੀਟ ਦੇ ਵਿੱਚ ਲਾਂਚ ਹੋਈ ਹੈ, ਉਸ ਤੋਂ ਬਾਅਦ ਮਾਰਕੀਟ ਸਾਰੀ ਦੇ ਵਿੱਚ ਹਲਚਲ ਪੈਦਾ ਹੋ ਗਈ ਹੈ। ਜਿਹੜੇ ਬਹੁਤ ਵੱਡੇ ਵੱਡੇ A I ਦੇ ਘਰ ਮੰਨੇ ਜਾਣ ਵਾਲੀਆਂ ਕੰਪਨੀ ਸੀ, ਉਹਨਾਂ ਦੇ ਸ਼ੇਅਰ ਬਹੁਤ ਡਿੱਗ ਗਏ ਨੇ। ਹੁਣ ਜੇ ਆਪਾਂ ਸਿਲੀਕਨ ਦੇ ਸਿਲੀਕਨ ਵੈਲੀ ਦੇ ਵਿੱਚ ਵੇਖਦੇ ਹਾਂ, ਕੈਲੀਫੋਰਨੀਆ 'ਚ ਸ਼ੌਕ ਵੇਵਸ ਮਹਿਸੂਸ ਕੀਤੀਆਂ ਜਾ ਰਹੀਆਂ ਨੇ ਉੱਥੇ। ਔਰ ਟੈਕ ਫਰਮਸ ਨੇ ਜਿਹੜੇ, ਜਿਵੇਂ ਕਿ ਆਪਾਂ ਗੱਲ ਕਰੀਏ ਮੈਟਾ, ਗੂਗਲ ਦਾ ਜਿਹੜਾ ਪੇਰੈਂਟ ਕੰਪਨੀ ਹੈ ਅਲਫਾਬੈਟ ਹੈ, ਜਾਂ ਫਿਰ ਚਿਪ ਮੇਕਰ ਹੈ ਨਵਿਡ ਨਵੀਡੀਆ ਜਿਹੜੀ ਹੈ, ਜਾਂ ਫਿਰ ਬ੍ਰੌਡਕੌਮ, ਸਤਾਰਾਂ ਸੋਲਾਂ ਸਤਾਰਾਂ ਪਰਸੈਂਟ ਇਹ ਸਾਰੇ ਘਟ ਗਏ ਨੇ। ਔਰ ਹੋ ਕੀ ਰਿਹਾ ਇਹਦੇ ਨਾਲ?
ਉਹ ਕਹਿੰਦੇ ਜੀ ਅਸੀਂ ਇੰਨੀ ਸਸਤੀ ਲਾਗਤ ਦੇ ਵਿੱਚ ਇਹ ਐਪ ਤਿਆਰ ਕੀਤੀ ਹੈ, ਉਹਦੀ ਲਾਗਤ ਇੰਨੀ ਘੱਟ ਹੈ। ਬਟ ਹੁਣ ਹੋਰ ਜਿਹੜੀਆਂ ਕੰਪਨੀਆਂ ਨੇ, ਉਹ ਕਹਿ ਰਹੀਆਂ ਵੀ ਲਾਗਤ ਤੁਹਾਡੀ ਇੰਨੀ ਘੱਟ ਨਹੀਂ ਹੈਗੀ ਭਾਈ, ਇਹ ਟੈਕਨੋਲੋਜੀ ਆਲਰੇਡੀ ਐਗਜ਼ਿਸਟ ਕਰਦੀ ਸੀ, ਤੁਸੀਂ ਉਹਨੂੰ ਯੂਜ਼ ਕਰਕੇ ਇਹ ਬਣਾ ਲਿਆ। ਕਿੱਥੇ ਪੰਜ ਸੌ ਬਿਲੀਅਨ ਤੇ ਕਿੱਥੇ ਛੇ ਮਿਲੀਅਨ। ਉਹ ਕਹਿੰਦੇ ਆਏਂ ਥੋੜਾ ਵੀ ਤੁਸੀਂ ਸਕ੍ਰੈਚ ਤੋਂ ਸ਼ੁਰੂ ਕੀਤਾ ਇਹਨੂੰ, ਤੁਸੀਂ ਜਿਹੜੀ ਸਾਡੀ ਬਣਾਈ ਹੋਈ ਚੀਜ਼ ਸੀ, ਬਣਾਈ ਹੋਈ ਐਗਜ਼ਿਸਟਿੰਗ ਟੈਕਨੋਲੋਜੀ ਸੀ, ਉਹਨੂੰ ਤੁਸੀਂ ਚੱਕ ਲਿਆ, ਚੱਕ ਕੇ ਤੁਸੀਂ ਅੱਗੇ ਲੋਕਾਂ ਨੂੰ ਕਹਿਤਾ ਜੀ ਅਸੀਂ ਬਣਾ ਲਈ, ਅਸੀਂ ਬਣਾ ਲਈ। ਆਏਂ ਕਿਵੇਂ ਹੋ ਸਕਦਾ? ਲੇਕਿਨ ਹੁਣ ਜੇ ਕਿਸੇ ਨੂੰ ਵੀ ਚੈਟ ਜੀਪੀਟੀ ਜਾਂ ਫਿਰ ਇਧਰੋਂ ਡੀਪਸੀਕ, ਜਿਹੜੀ ਲੋਕਾਂ ਨੂੰ ਇਹ ਸਸਤੀ ਮਿਲੇਗੀ, ਲੋਕ ਉਹਦੇ ਤੇ ਜਾਣਗੇ। ਕਿੱਥੇ ਤਾਂ ਚੈਟ ਜੀਪੀਟੀ ਇੱਕ ਮੋਸਟ ਡਾਊਨਲੋਡ ਐਪ ਸੀ, ਫ੍ਰੀ ਐਪ ਸੀ ਅਮਰੀਕਾ ਦੇ ਵਿੱਚ, ਕਿੱਥੇ ਹੁਣ ਇਹਨੇ ਜਿਹੜਾ ਹੈ ਜੇ ਉਹਨੂੰ ਓਵਰਟੇਕ ਕਰ ਲਿਆ, ਤਾਂ ਇਹ ਸਾਰੀਆਂ ਕੰਪਨੀਆਂ ਜਿਨ੍ਹਾਂ ਦੇ ਇੰਨੇ ਇੰਨੇ ਪੈਸੇ ਲੱਗੇ ਹੋਏ ਨੇ, ਉਹਨਾਂ ਦਾ ਬਣੇਗਾ ਕੀ? ਨਵੀਡੀਆ, ਬ੍ਰੌਡਕੌਮ, ਅਲਫਾਬੈਟ ਵਰਗੀਆਂ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਨੇ, ਉਹ ਇਸ ਟਾਈਮ ਥਰਥਰਾ ਰਹੀਆਂ ਨੇ। ਵੇਖੋ ਅੱਗੇ ਬਣਦਾ ਕੀ ਹੈ, ਪਰ ਹਾਲ ਦੀ ਘੜੀ ਤਾਂ ਇੱਕ ਸ਼ੌਕ ਵੇਵ ਮਹਿਸੂਸ ਕੀਤੀ ਜਾ ਰਹੀ ਹੈ।